ਹਾਂਜੀ, ਇਹ ਮੈਨੂੰ ਲੱਗਦਾ ਵੀ ਜਿਹੜਾ ਵੀ ਇਹ ਹੁਣ ਤੱਕ ਦਾ ਵੀ ਵਰਤਾਰਾ ਜਾਂ ਪਿੱਛੇ ਵੀ ਰਤਨ Singh ਭੰਗੂ ਨੇ ਜੋ ਦੇਖ ਕੇ ਹਾਲਾਤ ਜਾਂ ਉਹਨਾਂ ਨੇ ਸੁਣਿਆ ਆਪਣੇ ਵਡੇਰਿਆਂ ਤੋਂ, ਉਹ ਲਿਖਿਆ ਹੋਇਆ ਹੈ ਨਾ।
ਹੂੰ
ਅੱਜ ਵੀ ਹਾਲਾਤ ਉੱਥੇ ਹੀ ਖੜੇ ਆ।
ਆਹ
ਜਿਵੇਂ ਪਹਿਲੇ ਸਮੇਂ ਦੇ ਵਿੱਚ ਬੰਦਾ Singh ਬਹਾਦਰ ਇੱਕ ਨੀਤੀਵਾਨ ਸੀਗਾ, ਸਿਆਣਾ ਸੀਗਾ, ਸੁਘੜ ਸੀਗਾ, ਅੱਗੇ ਦੀ ਸੋਚ ਕੇ ਚੱਲਣੇ ਵਾਲਾ ਸੀਗਾ, ਸਾਰੇ ਨੀਤੀ ਦੇ ਦਾਅ ਪੇਚ ਰਾਜਨੀਤੀ ਨੂੰ ਸਮਝਦਾ ਸੀਗਾ।
ਹੂੰ ਆਹ
ਉਹਦੇ ਨਾਲੋਂ ਤੋੜ ਦਿੱਤਾ ਗਿਆ ਸਿੱਖਾਂ ਨੂੰ।
ਆਹ ਯਾ
ਤੇ ਸਭ ਤੋਂ ਪਹਿਲਾਂ ਕੌਣ ਟੁੱਟਿਆ ਭਾਜੀ? ਹੁਣ ਸੁਣਿਓ ਧਿਆਨ ਨਾਲ, ਜਿਹੜਾ ਸਭ ਤੋਂ ਪਹਿਲਾਂ ਜਿਹੜਾ ਗੁਰੂ ਸਾਹਿਬ ਦਾ ਨਾਲ ਦਾ ਸਿੱਖ ਸੀ ਨਾ, ਉਹ ਟੁੱਟਿਆ ਹੈਗਾ ਭਾਈ ਕਾਹਨ Singh.
ਹੂੰ ਹੂੰ ਯਾ
ਹਾਂਜੀ, ਕਹਿੰਦੇ ਕਾਹਨ Singh ਪਤਾ ਕੌਣ ਸੀਗਾ?
ਹੂੰ
ਕਹਿੰਦੇ ਭਾਈ ਕਾਹਨ, ਰਤਨ Singh ਭੰਗੂ ਲਿਖ ਰਿਹਾ, ਕਹਿੰਦਾ ਭਾਈ ਕਾਹਨ Singh ਨੇ ਗੁਰੂ ਗੋਬਿੰਦ Singh ਸਾਹਿਬ ਤੋਂ ਅਨੰਦਪੁਰ ਸਾਹਿਬ ਖਾਲਸਾ ਪੰਥ ਦੇ ਵਿੱਚ ਅੰਮ੍ਰਿਤ ਛਕਿਆ ਸੀਗਾ।
ਹੂੰ
ਕਹਿੰਦੇ ਨੀਲ ਬਸਤਰੀ ਸਿਰ ਚੱਕਰ ਸਜਾਵੇ,
ਆਹ
ਨੀਲੇ ਬਸਤਰ ਪਹਿਨਦਾ ਸੀ, ਸਿਰ ਤੇ ਚੱਕਰ ਸਜਾਉਂਦਾ ਸੀ, ਰਹਿਤ ਭੁਜੰਗੀ ਰੀਤ ਰਖਾਵੇ, ਰਹਿਤ ਜਿਹੜੀ ਭੁਜੰਗੀਆਂ ਵਾਲੀ ਨਿਹੰਗਾਂ ਵਾਲੀ ਰੱਖੀ ਹੋਈ ਸੀ ਉਹਨੇ, ਪੜ੍ਹੇ ਬਾਣੀ ਅਰਦਾਸੋ ਕਰੇ।
ਹੂੰ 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 ਆਹ ਦੇਖ ਹੁਣ ਆ ਜਿਹੜੀਆਂ ਨਿਸ਼ਾਨੀਆਂ ਦੱਸ ਰਿਹਾ ਨਾ ਉਹ, ਮਹਾਰਾਜਾ ਰਣਜੀਤ Singh ਦੇ ਰਾਜ ਵੇਲੇ ਤੱਕ ਇਹ ਨਿਹੰਗਾਂ ਵਾਲੇ ਬਾਣੇ ਪਾ ਕੇ ਜਿਹੜੇ ਬੰਦੇ ਏਦਾਂ ਗੁੰਡਿਆਂ ਵਾਂਗ ਫਿਰਨ ਲੱਗ ਪਏ ਸੀ ਨਾ, ਉਹਦੇ ਪ੍ਰਭਾਵ ਨੂੰ ਲੈ ਕੇ ਉਹ ਲਿਖ ਰਿਹਾ ਆ।
ਹਾਂਜੀ ਜੀ ਜੀ ਜੀ
ਜਿਹੜੀਆਂ ਫੋਟੋ ਵੀ ਬਣਾ ਰਹੇ ਆ,
ਹਾਂਜੀ, ਤੇ ਜਦੋਂ ਉਹਦੇ ਹਾਂਜੀ ਕਰੋ ਗੱਲ।
ਹੂੰ ਫੋਟੋ ਵੀ ਜਿਹੜੀਆਂ ਤੁਸੀਂ ਦੇਖੋ ਸਾਹਿਬਜ਼ਾਦਿਆਂ ਦੀਆਂ ਬਣਾ ਰਹੇ ਆ, ਇਹ ਨਹੀਂ ਹੈਗਾ ਵੀ ਉਦੋਂ ਇਦਾਂ ਦੇ ਹੋਣਗੇ ਤਾਂ ਨਹੀਂ, ਕਿਉਂਕਿ ਬਾਅਦ ਚ ਬਣੀਆਂ ਫੋਟੋ ਬਹੁਤ,
ਹੂੰ ਹੂੰ ਜੀ ਜੀ
ਉਹ ਸਾਰਾ ਕੁਝ ਇਦਾਂ ਜਾਣੀ ਉਸ ਵੇਲੇ ਦਾ ਦੇਖ ਦੇਖ ਕੇ ਗੁਰੂ ਸਾਹਿਬ ਨਾਲ ਜੋੜੀ ਜਾ ਰਹੇ ਆ।
ਹਾਂਜੀ ਬਿਲਕੁਲ।
ਹੂੰ
ਹਾਂਜੀ, ਕਹਿੰਦੇ ਕਾਹਨ Singh ਸਭ ਤੋਂ ਪਹਿਲਾਂ ਬੰਦਿਆਂ ਤੋਂ ਬੰਬਾ ਬੰਦਾ Singh ਬਹਾਦਰ ਤੋਂ ਜੁਦਾ ਹੋਇਆ, ਤੇ ਉਹਦੀ ਹੁਣ ਨਿਸ਼ਾਨੀ ਦੱਸ ਰਿਹਾ ਰਤਨ Singh ਭੰਗੂ, ਕਹਿੰਦਾ ਨੀਲ ਬਸਤਰੀ ਸਿਰ ਚੱਕਰ ਸਜਾਵੇ, ਰਹਿਤ ਭੁਜੰਗੀ ਰੀਤ ਰਖਾਵੇ, ਪੜ੍ਹੇ ਬਾਣੀ ਅਰਦਾਸਾ ਕਰੇ, ਦੰਗਿਓ ਫੰਗਿਓ ਨਹਿ ਸੋ ਟਰੇ।
ਆਹ ਹੂੰ ਹੂੰ ਹੂੰ
ਲੜਾਈ ਲੜੂਈ ਕਰਨ ਤੋਂ, ਲੁੱਟ ਮਾਰ ਕਰਨ ਤੋਂ ਨਹੀਂ ਡਰਦਾ ਸੀਗਾ।
ਆਹ
ਠੀਕ ਹੈ ਜੀ। ਬਾਂਗੀ ਕਸਾਈ ਡੇਰੇ ਨਾ ਆਵੇ, ਦੂਰ ਤੁਰਕਨ ਤੇ ਡੇਰੇ ਰਖਾਵੇ।
ਹੂੰ ਆਹ
ਜਿਹੜੇ ਬਾਂਗੀ ਮਤਲਬ ਬਾਂਗ ਦੇਣ ਵਾਲੇ ਇਸਲਾਮ ਦੇ ਨਾਲ ਸੰਬੰਧਿਤ ਲੋਕ, ਕਹਿੰਦੇ ਉਹਦੇ ਨੇੜੇ ਨਹੀਂ ਆਉਂਦੇ ਸੀਗੇ।
ਹੂੰ
ਪਰ ਪਰ ਸਮਝੌਤਾ ਉਹਨਾਂ ਦੇ ਨਾਲ ਹੀ ਹੋਇਆ ਸੀ ਉਹਦਾ।
ਹੂੰ
ਹਾਂਜੀ, ਸੁਣੀ ਅੱਗੇ ਸੁਣਿਓ। ਹੁਣ ਤੁਸੀਂ ਦੇਖੋ ਵੀ ਜੇ ਅੰਮ੍ਰਿਤਪਾਲ ਦਾ ਸਮਝੌਤਾ ਅੰਦਰੋਂ ਅੰਦਰੀ ਅਮਿਤ ਸ਼ਾਹ ਦੇ ਨਾਲ ਹੋਇਆ,
ਆਹ
ਉਹਨਾਂ ਨੇ ਸਿੱਧਾ ਚੜਾ ਕੇ ਟੀਸੀ ਤੇ ਚੜਾ ਦਿੱਤਾ ਨਾ ਉਹਨੂੰ,
ਹੂੰ
ਟੀਸੀ ਤੇ ਚੜਾ ਕੇ ਖੜਾ ਕਰ ਦਿੱਤਾ, Emm Pee ਬਣਾ ਦਿੱਤਾ।
ਯਾ
Emm Pee ਬਣਾ ਕੇ ਤੇ ਉਹਨੇ ਕਰਨਾ ਕੀ? ਉਹਨੇ ਕਹਿਣਾ ਨਹੀਂ ਮੈਂ ਤਾਂ ਖਾਲਸਤਾਨ ਦੇ ਨਾਲ ਤੋਂ ਬਿਨਾਂ ਕੋਈ ਗੱਲ ਹੀ ਨਹੀਂ ਕਰਨੀ, ਹਨਾ।
ਹੂੰ ਆ
ਤੇ ਇੱਧਰ ਜਿਹੜਾ ਕਾਹਨ Singh ਹੈ, ਭਾਈ ਕਾਹਨ Singh, ਉਹ ਕਹਿ ਰਿਹਾ ਵੀ ਮੈਂ ਮੁਸਲਮਾਨ ਉਹਦੇ ਨੇੜੇ ਨਹੀਂ ਆ ਰਹੇ ਡੇਰੇ ਦੇ।
ਹੂੰ ਯਾ
ਪਰ ਰਤਨ Singh ਭੰਗੂ ਕੀ ਕਹਿ ਰਿਹਾ, ਸੁਣਿਓ ਜੀ।
ਹੂੰ
ਕਹਿੰਦੇ ਬਾਂਗੀ ਕਸਾਈ ਡੇਰੇ ਨਾ ਆਵੇ, ਦੂਰ ਤੁਰਕਨ ਤੇ ਡੇਰੇ ਰਖਾਵੇ, ਰਹਿਣ ਅੰਮ੍ਰਿਤਸਰ ਤੋਂ ਕਰ ਲਿਓ।
ਹੂੰ
ਰਹਿਣ ਲੱਗ ਗਿਆ ਅੰਮ੍ਰਿਤਸਰ,
ਆ
ਉੱਥੇ ਰਹਿਣ ਲੱਗ ਗਿਆ, ਹਨਾ।
ਹੂੰ
ਜੋ ਵੀ ਮਾਤਾ ਨੇ ਕਿਹਾ ਸੀਗਾ ਵੀ ਤੁਸੀਂ ਅੰਮ੍ਰਿਤਸਰ ਦਾ ਚੜਾਵਾ ਖਾਵੋ,
ਹੂੰ
ਉਹ ਚੜਾਵੇ ਖਾਣ ਲੱਗ ਗਏ, ਹਨਾ।
ਹੂੰ
ਉਹ ਉਹਨਾਂ ਦੇ ਕੋਲੋਂ ਹੁਣ ਕੀ ਹੋਇਆ ਕਿ ਉਹਨਾਂ ਨੇ, ਬਾਦਸ਼ਾਹ ਨੇ ਉਹਨਾਂ ਨੂੰ ਸਿੱਧਾ ਪੱਕਾ ਖਰਚਾ ਬੰਨ ਦਿੱਤਾ,
ਹੂੰ ਆ
ਖਰਚਾ ਦੇ ਦਿੱਤਾ। ਕਹਿੰਦੇ ਵੀ ਲਓ ਆਪਣਾ ਖਰਚਾ ਖਾਓ, ਸਾਰਾ ਕੁਛ ਚੜਾਵਾ ਜਿੰਨਾ ਵੀ ਤੁਹਾਡਾ ਹੈ, ਹੋਰ ਕੁਛ ਵੀ ਤੁਹਾਨੂੰ ਜੋ ਚਾਹੀਦਾ ਉਹ ਮੰਗੋ।
ਹੂੰ ਆ
ਕਹਿੰਦੇ ਪ੍ਰਿਥਮ ਸਿੰਘਨ ਕੋ ਦਇਓ ਦਲਾਸਾ,
ਹੂੰ
ਭੇਜਿਓ ਸਿੰਘਨ ਕੈ ਵਕੀਲ ਕਰ ਖਾਸਾ,
ਹੂੰ
ਤੁਮ ਹਮ ਤੇ ਅਬ ਰੋਜ ਬੰਧਾਇਓ।
ਆ
ਰੋਜ਼ ਦਾ ਮਤਲਬ ਰੋਜ਼ੀਨਾ,
ਯਾ
ਜੋ ਵੀ ਤੁਸੀਂ ਰਕਮ ਲੈਣੀ ਜਾਂਦੇ ਹੋ ਸਾਡੇ ਕੋਲ ਰੋਜ਼ ਲੈ ਸਕਦੇ ਹੋ। ਬੈਠ ਅੰਮ੍ਰਿਤਸਰ ਸੋ ਸੁਖ ਸੋ ਖਾਇਓ,
ਹੂੰ
ਅੰਮ੍ਰਿਤਸਰ ਬਹਿ ਕੇ ਆਰਾਮ ਨਾਲ ਖਾਓ।
ਆ
ਆਪ ਦੁੱਖ ਕਿਮ ਹਮੇ ਦੁਖਾਇਓ।
ਹੂੰ
ਬਾਦਸ਼ਾਹ ਵੱਲੋਂ ਬੰਦਾ ਆਇਆ ਹੋਇਆ, ਉਹ ਕਹਿ ਰਿਹਾ ਕਿ ਜੇ ਤੁਸੀਂ ਦੁਖੀ ਹੈ ਤੇ ਅਸੀਂ ਕਿੱਦਾਂ ਤੁਹਾਡੇ ਤੋਂ ਜਿਹੜਾ ਸੁਖੀ ਰਹਿ ਸਕਦੇ ਹਾਂ ਨਾ, ਅਸੀਂ ਵੀ ਦੁਖੀ ਹਾਂ ਤੁਹਾਡੇ ਨਾਲ।
ਹੂੰ
ਮੁਲਕ ਚਾਹੇ ਤਾਂ ਮੁਲਕ ਦਿਵਾਇਓ, ਜੇ ਤੁਹਾਨੂੰ ਮੁਲਕ ਚਾਹੀਦਾ ਤਾਂ ਤੁਹਾਨੂੰ ਜਗੀਰ ਵੀ ਦੇ ਦੇਵਾਂਗੇ।
ਆ ਹੂੰ
ਤੇ ਅੱਗੇ ਹੁਣ ਉਹ ਹੋਰ ਸੁਣਿਓ, ਕਹਿੰਦੇ ਖੇਤੀ ਕਰੋ ਸੋ ਮਾਫ ਲਿਖਾਇਓ।
ਹੂੰ
ਜੇ ਖੇਤੀ ਵੀ ਤੁਸੀਂ ਕਰਨੀ ਹੈ ਨਾ, ਤੁਹਾਨੂੰ ਕੋਈ ਵੀ ਟੈਕਸ ਨਹੀਂ ਦੇਣਾ ਪੈਣਾ।
ਆ
ਵਣਜ ਕਰੇ ਤਿਸ ਜ਼ਕਾਤ ਮਾਫ ਕਰਾਇਓ।
ਹੂੰ
ਜੇ ਤੁਸੀਂ ਵਣਜ ਵੀ ਕਰਨਾ ਚਾਹੁੰਦੇ ਹੋ, ਵਪਾਰੀ ਵੀ ਬਣਨਾ ਚਾਹੁੰਦੇ ਹੋ, ਵਪਾਰ ਵੀ ਕਰਨਾ ਚਾਹੁੰਦੇ ਹੋ, ਤਾਂ ਤੁਹਾਨੂੰ ਜ਼ਕਾਤ ਮਾਫ ਹੋਊਗੀ, ਟੈਕਸ ਮਾਫ ਹੋਊਗਾ।
ਜਾਣੀ ਇਹ ਆ ਜੋ ਬਕਵਾਸ ਲਿਖ ਰਿਹਾ ਆ, ਉਹ ਉਹਦੇ ਸਮਝ ਨਹੀਂ ਆਉਂਦਾ ਪਈ। ਇਹ ਗੱਲਾਂ ਤਾਂ ਬਾਦਸ਼ਾਹ ਕਹਿ ਸਕਦਾ ਕੋਈ ਇਲਾਕੇ ਦਾ,
ਹਾਂਜੀ
ਉਹ ਵੀ ਆਪਣੇ ਏਰੀਏ ਲਈ ਕਹਿ ਸਕਦਾ।
ਹਾਂਜੀ
ਹੁਣ ਔਰੰਗਜ਼ੇਬ ਕਹੇ ਕਿਸੇ ਨੂੰ ਵੀ ਦੱਸ ਭਾਈ ਤੂੰ ਦੱਖਣ ਦਾ ਕਿਹੜੇ ਪਾਸੇ ਦੀ ਰਿਆਸਤ ਲੈਣੀ ਤੇ ਸਮਝ ਪੈਂਦੀ ਆ।
ਹਾਂਜੀ ਹਾਂਜੀ
ਇੱਕ ਦਿਨ ਆਪਣਾ ਇਹ ਅੰਮ੍ਰਿਤਪਾਲ ਜਿਹੜਾ ਹੈਗਾ ਆ, ਇਹ ਨਹੀਂ ਸੀ ਕਹਿੰਦਾ ਕਹਿੰਦਾ ਦਸਵੇਂ ਪਾਤਸ਼ਾਹ ਦੀ ਬਹਾਦਰ ਸ਼ਾਹ ਨਾਲ ਡੀਲ ਹੋਈ ਸੀ।
ਹਾਂਜੀ।
ਬਹਾਦਰ ਸ਼ਾਹ ਨੇ ਇਹ ਰਿਆਇਤ ਦਿੱਤੀ ਸੀ ਕਿ ਤੁਹਾਡੇ ਸਿੱਖਾਂ ਤੋਂ ਕਦੇ ਵੀ ਕੋਈ ਕਿਸੇ ਜਗ੍ਹਾ ਤੇ ਕਿਰਾਇਆ ਨਹੀਂ ਲਿਆ ਜਾਊਗਾ।
ਦੱਸੋ ਹੁਣ ਵੀ।
ਵੀ ਜਾਣੀ ਯਾਰ ਐਡੇ ਝੁੱਡੂਆਂ ਅਸੀਂ ਇੱਦਾਂ, ਸਾਨੂੰ ਇੱਦਾਂ ਕੀ ਦੁਨੀਆ ਨੂੰ ਦਿਖਾਉਣਾ ਚਾਹੁੰਦੇ?
ਹਾਂਜੀ।
ਪਹਿਲੀ ਗੱਲ ਤਾਂ ਦਸਵੇਂ ਪਾਤਸ਼ਾਹ ਬਾਰੇ ਅਸੀਂ ਕੀ ਸਾਬਤ ਕਰਨਾ ਚਾਹੁੰਦੇ ਹਾਂ, ਫਿਰ ਆਪਣੀ ਅਕਲ ਦਾ ਜਨਾਜ਼ਾ ਕਿੱਦਾਂ ਕਿੱਦਾਂ ਕੱਢੀਏ।
ਜੀ।
ਹੁਣ New Zealand ਵਰਗਾ ਮੁਲਕ ਆ, ਇੱਥੇ ਡੇਢ ਦੋ ਸੌ ਸਾਲ ਪਹਿਲਾਂ ਗੋਰੇ ਆਏ ਆ।
ਜੀ।
ਜਿਹੜੇ ਲੋਕ ਪਹਿਲਾਂ ਇੱਥੇ ਰਹਿੰਦੇ ਉਹ ਕਹਿਣ ਪਏ ਸੱਤ ਸੌ ਸਾਲ ਪਹਿਲਾਂ ਸਾਨੂੰ ਇੱਦਾਂ ਫਲਾਨੇ ਬਾਦਸ਼ਾਹ ਨੇ ਕਿਹਾ ਸੀ ਵੀ ਤੁਸੀਂ ਜਿੱਥੇ ਮਰਜ਼ੀ ਜਾ ਕੇ ਘਰ ਬਣਾ ਲਿਓ, ਤੁਹਾਨੂੰ ਪੈਸੇ ਨਹੀਂ ਦੇਣੇ ਪਊਗੇ, ਹਨਾ।
ਹੂੰ। ਹਾਂਜੀ।
ਹੁਣ ਜਿੱਥੇ ਪੰਜਾਬੀਆਂ ਨੇ ਘਰ ਲਿਓ ਆ, ਮੰਨ ਲਓ ਪੰਜਾਬੀ ਨੇ ਕਿਸੇ ਨੇ ਪੈਟਰੋਲ ਪੰਪ ਲਿਆ, ਉੱਥੇ ਕਹੇ ਵੀ ਇੱਥੇ ਮੈਂ ਤਿੰਨ ਬੈੱਡਰੂਮ ਦਾ ਘਰ ਛੱਤਣਾ ਪਿੱਛੇ, ਤੇ ਪੁਲਿਸ ਕਹੇ ਦੇਖੋ ਜੀ ਇਹਨਾਂ ਦੇ ਤਾਂ ਵੱਡੇ ਵਡੇਰਿਆਂ ਨੇ ਹੱਕ ਦਿੱਤਾ ਇਹਨਾਂ ਨੂੰ, ਇਹਨਾਂ ਨੂੰ ਨਹੀਂ ਕਹਿ ਸਕਦੇ ਅਸੀਂ ਕੁਛ ਵੀ।
ਹਾਂਜੀ। ਹਾਂਜੀ।
ਮਤਲਬ ਸੈਂਸ ਅਸੀਂ ਕਿੱਦਾਂ ਰਹਾਂਗੇ?
ਹਾਂਜੀ।
ਹੁਣ ਕੈਨੇਡਾ ਦੇ ਵਿੱਚ ਡਿਕਸੀ ਰੋਡ ਗੁਰਦੁਆਰਾ ਆਇਆ, ਉੱਥੇ ਦੇ ਲੋਕ ਜਿਹੜੇ ਆ ਉਹ ਉਹ ਕੈਨੇਡਾ ਦੀ ਸਰਕਾਰ ਨੂੰ ਕਹਿਣ ਪਏ ਸਾਨੂੰ ਹਜ਼ਾਰ ਸਾਲ ਪਹਿਲਾਂ ਸਾਨੂੰ ਇੱਦਾਂ ਦੇ ਦਿੱਤਾ ਸੀ ਬਾਦਸ਼ਾਹ ਨੇ ਹੱਕ,
ਹਾਂਜੀ।
ਵੀ ਹੁਣ ਇੱਥੇ ਅਸੀਂ ਇੱਦਾਂ ਦੁਕਾਨ ਆਪਣਾ ਜਗ੍ਹਾ ਖੋਲ੍ਹਣੀ ਆ, ਅਸੀਂ ਆਪਣਾ ਕੁਛ ਚਰਚ ਬਣਾਉਣਾ, ਜੋ ਵੀ ਕੁਛ ਕਹਿਣ ਗੁਰਦੁਆਰੇ ਦੇ ਅੰਦਰ ਜਾ ਕੇ, ਵੀ ਮਤਲਬ ਸਾਡੇ 'ਤੇ ਕੀ ਗੁਜ਼ਰੂਗੀ ਉਸ ਵੇਲੇ।
ਜੀ। ਇਹ
ਹੁਣ ਜਦ ਕਿ ਡੈਮੋਕ੍ਰੇਸੀ ਵਿੱਚ ਕਿਤੇ ਵੀ ਆ, ਡਿਕਟੇਟਰਸ਼ਿਪ ਵਿੱਚ ਵੀ ਜਿਹੜਾ ਬਾਦਸ਼ਾਹ ਸੀ,
ਹਾਂਜੀ।
ਹੁਣ ਜਦੋਂ ਮਹਾਰਾਜਾ ਰਣਜੀਤ Singh ਦਾ ਕਬਜ਼ਾ ਹੋ ਗਿਆ ਅਠਾਰਾਂ ਸੌ ਦੇ ਵਿੱਚ, ਜਿੰਨੀ ਥਾਂ ਤੇ ਕਬਜ਼ਾ ਇਹਦਾ ਹੋ ਗਿਆ ਉਸ ਥਾਂ ਤੇ ਰਹਿਣੇ ਵਾਲੇ ਲੋਕ ਇਹਨੂੰ ਇਹ ਨਹੀਂ ਕਹਿ ਸਕੇ ਕਿ ਸਾਨੂੰ ਦੋ ਸੌ ਸਾਲ ਪਹਿਲਾਂ ਬਾਦਸ਼ਾਹ ਨੇ ਆ ਰਿਆਇਤ ਦਿੱਤੀ ਹੋਆ।
ਜੀ। ਹਾਂਜੀ। ਜੀ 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 ਬਿਲਕੁਲ।
ਉਹ ਤੇ ਸਾਰੀ ਜ਼ਮੀਨ ਤੇ ਕਬਜ਼ਾ ਮਹਾਰਾਜਾ ਰਣਜੀਤ Singh ਦਾ ਸੀ ਉਸ ਵੇਲੇ, ਤੇ ਹੁਣ ਜਿਹੜੀ ਸਰਕਾਰ ਆ ਉਹਦਾ ਆ।
ਹਾਂਜੀ।
ਹੁਣ
ਹੂੰ ਹੂੰ।
ਤੁਸੀਂ ਇੱਡੀ ਗੱਲ ਪਤਾ ਨਹੀਂ ਸਾਨੂੰ ਅਸੀਂ ਕਦੋਂ ਜਾਣੀ ਆਪਣੇ ਆਉਣ ਵਾਲੀ ਪੀੜ੍ਹੀ ਨੂੰ ਕੀ ਦੇ ਕੇ ਜਾਵਾਂਗੇ ਇੱਦਾਂ ਦੀਆਂ ਗੱਲਾਂ ਕਰਦੇ ਕਰਦੇ, ਹਾਂ ਜਿਹੜੀਆਂ ਕਰਨ ਲੱਗਾ ਆ ਉਹ।
ਹਾਂਜੀ, ਅੰਮ੍ਰਿਤਪਾਲ ਜੇ ਉਹ ਕਹਿੰਦੇ ਨਾ ਵੀ ਅੰਮ੍ਰਿਤਪਾਲ ਨੂੰ, ਅੰਮ੍ਰਿਤਪਾਲ ਇਹ ਉਹਨਾਂ ਨੂੰ ਕਹਿੰਦਾ ਵੀ ਮੈਂ ਤੁਹਾਡੇ ਕੋਲ ਪੈਸੇ ਲਵਾਂਗਾ, ਕੱਲ੍ਹ ਨੂੰ ਕੋਈ ਹੋਰ ਸਰਕਾਰ ਆਈ, ਉਹਨਾਂ ਨੇ ਮੇਰੇ ਖਾਤੇ ਨੂੰ ਸਾਰਾ ਜਦੋਂ ਦੇਖ ਰੇਖ ਕਰਨੀ ਹੈ ਜਾਂ ਕਿਸੇ ਵਧੀਆ ਬੰਦੇ ਤੋਂ ਚੈੱਕ ਕਰਵਾਉਣਾ,
ਹੂੰ ਆਹ
ਸੀ ਏ ਤੋਂ ਚੈੱਕ ਕਰਾਇਆ ਹੈ ਨਾ, ਚੈੱਕ ਕਰਵਾ ਕੇ ਤੇ ਉਹਨਾਂ ਨੇ ਆਡਿਟ ਕਰਕੇ ਮੈਨੂੰ ਕਹਿਣਾ ਵੀ ਇਹ ਤਾਂ ਇਹਦੇ ਪੈ ਖਾਤੇ ਦੇ ਵਿੱਚ ਇੰਨੇ ਪੈਸੇ ਆਏ, ਕਿੱਥੋਂ ਆਏ ਹੈ, ਕੰਮ ਤਾਂ ਕਰਦਾ ਨਹੀਂ ਕੋਈ, ਇਹਦਾ ਕਿਹੜਾ ਬਿਜ਼ਨਸ ਚੱਲਦਾ।
ਹੂੰ ਆਹ ਯਾ
ਉਹ ਕਹਿੰਦੇ ਨਹੀਂ ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ, ਅਸੀਂ ਤੈਨੂੰ Emm Pee ਬਣਾ ਦਿੰਦੇ ਹਾਂ, ਤੈਨੂੰ ਪੱਕਾ ਖਾਤੇ ਦੇ ਵਿੱਚ ਆਈ ਜਾਣਾ। ਹਾਂਜੀ, ਉਹ ਪੱਕਾ ਹੀ ਲੱਗੇ।
ਆਹ
ਹੁਣ ਉਹ ਤਾਂ ਜਸਟੀਫਾਈ ਹੋ ਰਿਹਾ ਨਾ ਵੀ ਮੈਨੂੰ, ਮੈਂ ਤਾਂ Emm Pee ਬਣਿਆ ਤਾਂ ਕਰਕੇ ਆ ਰਿਹਾ ਮੇਰੇ ਖਾਤੇ ਵਿੱਚ।
ਯਾ
ਹਾਂਜੀ, ਹੁਣ ਕਹਿੰਦੇ ਕਾਹਨ Singh ਕਈ ਬੰਦਿਓ ਜੁਦ ਕਈ ਬੰਦਿਓ ਜੁਦਾਈ, ਕਾਹਨ Singh ਨੇ ਬੰਦੇ ਤੋਂ ਜੁਦਾ ਕਰ ਲਈ, ਲਈ ਤੁਰਕਨ ਸਿਉ ਬਾਤ ਬਣਾਈ,
ਹੂੰ ਆਹ ਹੂੰ
ਤੁਰਕਨ ਦੇ ਨਾਲ ਬਾਤ ਬਣਾ ਲਈ, ਰੁਪਈਏ ਪੰਜ ਸੌ ਨਿਤ ਲੈਣ ਠਹਿਰਾਇਓ,
ਹੂੰ
ਰੋਜ਼ ਦਾ ਪੰਜ ਸੌ ਰੁਪਈਆ ਲੈਣ ਵਾਸਤੇ ਉਹਨਾਂ ਨਾਲ ਗੱਲਬਾਤ ਕਰ ਲਈ।
ਆਹ
ਅਸ ਵਾਰ ਪੰਜ ਸੌ ਸੈ ਸੈ ਸਾਖ ਰਖਾਇਓ, ਵੀ ਮੇਰੇ ਜਿਹੜੇ ਉਹਦੇ ਬੰਦੇ ਨਾਲ ਸੀ ਨਾ ਪੰਜ ਸੌ ਬੰਦੇ,
ਹੂੰ। ਆ
ਉਹ ਉਹਨਾਂ ਦਾ ਇੱਕ ਇੱਕ ਬੰਦੇ ਦਾ ਇੱਕ ਇੱਕ ਰੁਪਈਆ ਲਿਆ ਉਹਨੇ।
ਹੂੰ।
ਪੰਜ ਸੌ ਰੁਪਈਏ ਦੇ ਵਿੱਚ ਰੋਜ਼ਾਨਾ ਉਹਨਾਂ ਨੇ ਲੈ ਕੇ ਰੱਖ ਲਿਆ ਆਪਣੇ ਨਾਲ, ਵੀ ਉਹਦੀ ਤੁਰਕਾਂ ਦੇ ਨਾਲ ਸਮਝੌਤਾ ਹੋ ਗਿਆ।
ਆ ਹੂੰ।
ਹਾਂਜੀ, ਹੁਣ ਜਦੋਂ ਤੁਸੀਂ ਦੇਖੋ ਭਾਜੀ, ਤੁਰਕਾਂ ਦੇ ਨਾਲ ਸਮਝੌਤਾ ਹੋ ਗਿਆ ਇਹਨਾਂ ਦਾ, ਤੇ ਬੰਦਾ Singh ਬਹਾਦਰ ਨੂੰ ਇਹਨਾਂ ਨੇ ਪਾਸੇ ਕਰ ਦਿੱਤਾ, ਹਨਾ ਜੀ।
ਹੂੰ।
ਤੇ ਉਹ ਦੂਸਰੇ ਪਾਸਿਓਂ ਦਰਬਾਰ ਸਾਹਿਬ ਦੇ ਵਿੱਚ ਬਹਿ ਗਏ, ਉੱਥੇ ਚੜ੍ਹਾਈ ਚੜ੍ਹਤ ਖਾ ਰਹੇ ਆ,
ਆ
ਹਨਾ ਜੀ। ਤੇ ਇਹ ਹੈਗਾ ਤੱਤ ਖਾਲਸਾ,
ਹੂੰ।
ਜਿਹੜਾ ਜਿਹਨੂੰ ਕਹਿੰਦੇ ਨਾ ਵੀ ਖਾਲਸਾ ਮੇਰੋ ਰੂਪ ਹੈ ਖਾਸ, ਇਹ ਉਹ ਖਾਲਸਾ
ਆ
ਜਿਹੜਾ ਤੁਰਕਾਂ ਨਾਲ ਬਣਾ ਕੇ ਬੈਠਾ ਹੈ ਨਾ।
ਹੂੰ।
ਹਾਂਜੀ, ਤੇ ਇਹ ਗੱਲ ਸਾਰੀ ਇਹਨਾਂ ਦੀ ਆਪਸ ਵਿੱਚ ਹੋਈ ਹੈ ਨਾ।
ਆ
ਤੇ ਕਹਿੰਦੇ ਮੀਰੀ ਸੁਤ ਕਾਹਨ Singh ਕੋ ਜੋਊ, ਸ਼ਾਖ ਬੰਦੀਆਂ ਕਲਿਓ ਸੋਊ, ਹਜੂਰ ਸਤਿਗੁਰ ਵੈ ਰਹਿਤੋ ਬਈ, ਖੰਡੇ ਪਾਹਲ ਨਿਜ ਹਜੂਰੋ ਦਈ।
ਹੂੰ। ਆ ਹੂੰ।
ਇੱਕ ਹੋਰ ਨਾਲ ਹੈਗਾ ਉਹਨਾਂ ਦੇ ਮੀਰੀ ਸੁੱਤ ਕਾਹਨ Singh ਕੋ, ਕਾਹਨ Singh ਦਾ ਪੁੱਤਰ ਹੈ, ਤੇ ਉਹਨੇ ਵੀ ਗੁਰੂ ਸਾਹਿਬ ਦੇ ਕੋਲੋਂ ਖੰਡੇ ਦੀ ਪੌਲ ਲਈ ਹੋਈ।
ਹੂੰ। ਆ ਹੂੰ।
ਕਹਿੰਦੇ ਨੀਲ ਬਸਤਰ ਰਖ ਚੱਕਰ ਸਿਰ ਧਾਰੇ, ਮੀਣੇ ਮਸੰਦੀਏ ਤਜੇ ਬੇਟੀ ਜੋ ਮਾਰੇ।
ਆ
ਉਹਨੇ ਵੀ ਸਾਰਾ ਕੁਛ ਤਿਆਗਿਆ ਹੋਇਆ ਤੇ ਜੋ ਨਿਹੰਗਾਂ ਵਾਲੀ ਰਹਿਤ ਆ ਰੱਖੀ ਹੋਈ।
ਹੂੰ। ਹੂੰ।
ਪ੍ਰਥਮ ਬੰਦੇ ਤੇ ਲਰ ਭਏ ਨਿਆਰੇ,
ਹੂੰ।
ਪੰਜ ਸੇ Singh ਉਸ ਗਇਓ ਥੇ ਨਾਰੇ।
ਹੂੰ।
ਉਹਨੇ ਵੀ ਪੰਜ ਸੌ Singh ਨਾਲ ਆਪਣਾ ਸੀਗਾ, ਉਹਨਾਂ ਨਾਲੋਂ ਕੱਢ ਲਿਆ। ਤੇ ਕਹਿੰਦੇ ਔਰ ਖਾਲਸੋ ਅੰਮ੍ਰਿਤਸਰ ਬਹਿਓ, ਤਤ ਖਾਲਸੇ ਜੋ ਕਹਿਓ।
ਹੂੰ। ਆ
ਜੋ ਤਤ ਖਾਲਸੇ ਨੇ ਕਿਹਾ ਉਹ ਸਾਰਾ ਹੀ ਉੱਥੇ ਆ ਕੇ ਅੰਮ੍ਰਿਤਸਰ ਬਹਿ ਗਏ, ਹਨਾ ਜੀ।
ਹੂੰ।
ਹਾਂਜੀ, ਫਰਖਸ਼ੀਅਰ ਨੇ ਜੋ ਆਪਣਾ ਮਨਸੂਬਾ ਰਚਿਆ ਸੀ ਉਹ ਤੇ ਕਾਮਯਾਬ ਹੋ ਗਿਆ।
ਆ
ਤਤ ਖਾਲਸੇ ਨੂੰ ਖਰੀਦ ਲਿਆ ਉਹਨੇ, ਬੰਦਾ Singh ਬਹਾਦਰ ਨੂੰ ਖਰੀਦ ਨਹੀਂ ਸਕੇ।
ਹੂੰ। ਹੂੰ।
ਬੰਦਾ Singh ਬਹਾਦਰ ਤੋਂ ਉਹਨੂੰ ਇਮੋਸ਼ਨਲੀ ਬਲੈਕਮੇਲ ਨਹੀਂ ਕਰ ਸਕੇ ਵੀ ਮਾਤਾ ਸਾਹਿਬ ਕੌਰ ਵੱਲੋਂ ਹੁਕਮਨਾਮਾ ਭੇਜਿਆ ਤਾਂ ਵੀ ਨਹੀਂ ਉਹ ਬਾਬਾ ਬੰਦਾ Singh ਬਹਾਦਰ ਆਪਣੇ ਇਰਾਦੇ ਤੇ ਅੜਿਆ ਰਿਹਾ।
ਆ
ਤੇ ਜਿਹੜੇ ਡਿੱਗੇ ਹੈ ਇਹ ਉਹ ਹੈ ਜਿਹੜੇ ਕਹਿੰਦੇ ਸੀ ਵੀ ਅਸੀਂ ਨਾਲ ਨਿਭਾਂਗੇ ਗੁਰੂ ਸਾਹਿਬ ਦੇ, ਹਨਾ।
ਹੂੰ।
ਤੇ ਉਹ ਸਾਰਾ ਕੁਝ ਕਰ ਲਿਆ। ਹੁਣ ਇਹਨਾਂ ਦੇ ਵਿੱਚ ਆਪਸ ਵਿੱਚ ਬੈਰ ਪੈ ਗਿਆ ਭਾਜੀ,
ਹੂੰ।
ਬੰਦਾ Singh ਬਹਾਦਰ ਦੇ ਜਥੇ ਦੇ ਵਿੱਚ ਤੇ ਤੱਤ ਖਾਲਸੇ ਦੇ ਵਿੱਚ।
ਆ ਹੂੰ।
ਤੇ ਤੱਤ ਖਾਲਸੇ ਵਾਲਿਆਂ ਨੇ ਬੰਦੀਆਂ ਨੂੰ ਬਹੁਤ ਤੰਗ ਕੀਤਾ।
ਹੂੰ।
ਰਤਨ Singh ਭੰਗੂ ਨੇ ਲਿਖਿਆ ਹੋਇਆ ਵੀ ਉਹਨਾਂ ਦੇ ਕਤਲ ਵੀ ਹੋਏ ਆ।
ਕਤਲ ਕਰਨ ਤੋਂ ਬਾਅਦ ਜਦੋਂ ਇਹ ਅੰਮ੍ਰਿਤਸਰ ਬਹਿ ਗਏ ਸਾਰੇ ਤੱਤ ਖਾਲਸੇ ਵਾਲੇ ਤੇ ਬੰਦਈ ਖਾਲਸੇ ਵਾਲੇ ਵੀ ਉੱਥੇ ਸੀਗੇ, ਉਹਨਾਂ ਨੇ ਕਿਹਾ ਵੀ ਹੁਣ ਇਹਨਾਂ ਦਾ ਨਿਰਣਾ ਕਿੱਦਾਂ ਕੀਤਾ ਜਾਵੇ, ਵੀ ਕਿਹੜੇ ਬੰਦੇ ਅੱਗੇ ਆਣ, ਤੱਤ ਖਾਲਸੇ ਵਾਲੇ ਆਣ ਜਾਂ ਬੰਦਈ ਖਾਲਸਾ ਵਾਲੇ ਆਣ, ਹਨਾ।
ਹੂੰ। ਯਾ। ਹੂੰ। ਯਾ।
ਤੇ ਕਹਿੰਦੇ ਇਹਨਾਂ ਨੇ ਪਰਚੀਆਂ ਪਾਈਆਂ।
ਹੂੰ।
ਪਰਚੀਆਂ ਪਾਉਣ ਤੋਂ ਪਹਿਲਾਂ ਜਦੋਂ ਅੰਮ੍ਰਿਤਸਰ ਸੰਗਤ ਆਉਣ ਲੱਗ ਗਈ, ਮੇਲਾ ਲੱਗਣ ਲੱਗ ਗਿਆ, ਉੱਥੇ ਚੜਾਵਾ ਚੜ੍ਹਨ ਲੱਗ ਗਿਆ।
ਹੂੰ।
ਲੜਾਈ ਪਹਿਲੇ ਚੜਾਵੇ ਤੋਂ ਹੀ ਹੋਈ ਹੈ। ਜਦੋਂ ਜਦੋਂ ਤੁਸੀਂ ਅੱਜ ਦੇਖਦੇ ਹੋ ਵੀ ਕੈਨੇਡਾ ਦੇ ਵਿੱਚ, ਅਮਰੀਕਾ ਦੇ ਵਿੱਚ ਜਾਂ ਹੋਰ ਦੇਸ਼ਾਂ ਵਿਦੇਸ਼ਾਂ ਵਿੱਚ ਗੁਰਦੁਆਰਿਆਂ ਦੇ ਵਿੱਚ ਝਗੜੇ ਹੁੰਦੇ ਆ ਪ੍ਰਧਾਨਗੀ ਵਾਸਤੇ, ਖਜ਼ਾਨਚੀ ਵਾਸਤੇ ਜਾਂ ਸੈਕਟਰੀ ਵਾਸਤੇ, ਹਨਾ, ਉਹ ਇਸੇ ਕਰਕੇ ਹੁੰਦੇ ਆ ਵੀ ਸਾਨੂੰ ਇੱਕ ਅਹੁਦਾ ਮਿਲਣਾ ਤੇ ਜੋ ਗੋਲਕ ਆਉਣੀ ਅਸੀਂ ਉਹਦੀ ਆਪਾਂ ਆਪਣੇ ਤਰੀਕੇ ਨਾਲ ਵਰਤੋਂ ਕਰਨੀ, ਹਨਾ।
ਯਾ। ਯਾ।
ਉਦੋਂ ਵੀ ਇਹੀ ਗੱਲ ਹੋਈ, ਬੰਦਈਆਂ ਤੇ ਤੱਤ ਖਾਲਸੇ ਦੇ ਵਿੱਚ ਚੜਾਵੇ ਕਰਕੇ ਝਗੜਾ ਹੋ ਗਿਆ,
ਹੂੰ। ਯਾ।
ਇੱਕ ਦੂਸਰੇ ਨੂੰ ਮਾਰਨ ਤੇ ਆ ਗਏ, ਹਨਾ।
ਹੂੰ।
ਉਦੋਂ ਫਿਰ ਕਹਿੰਦੇ ਪਰਚੀਆਂ ਪਾਓ,
ਹੂੰ।
ਚਿੱਠੀਆਂ ਲਿਖ ਕੇ ਨਾ ਪਰਚੀ ਵੀ ਤੱਤ ਖਾਲਸੇ ਵਾਲੀ ਵਾਹਿਗੁਰੂ ਜੀ ਕੀ ਫਤਿਹ ਲਿਖ ਦਿੱਤੀ, ਬੰਦਈ ਖਾਲਸੇ ਦੇ ਉੱਤੇ ਉੱਤੇ ਲਿਖਦਾ ਫਤਿਹ ਦਰਸ਼ਨ।
ਆ। ਹੂੰ।
ਕਹਿੰਦੇ ਵੀ ਦੇਖਦੇ ਆ ਹੁਣ ਵੀ ਗੁਰੂ ਸਾਹਿਬ ਕਿਹਦੀ ਸਹਾਇਤਾ ਕਰਦੇ ਆ, ਹਨਾ।
ਯਾ।
ਤੇ ਜਦੋਂ ਸਾਰਾ ਇਹ ਪਰਚੀ ਵਾਲਾ ਡਰਾਮਾ ਹੋਇਆ, ਉਹਦੇ ਵਿੱਚੋਂ ਪਰਚੀ ਆਈ ਤੱਤ ਖਾਲਸੇ ਦੀ, ਆਣੀ ਉਹਨਾਂ ਦੀ ਸੀਗੀ, ਕਿਉਂਕਿ ਰਤਨ Singh ਭੰਗੂ ਵੀ ਉਹਨਾਂ ਦਾ ਹੀ ਹੈ
ਆ। ਯਾ।
ਤੇ ਉਹਨੇ ਲਿਖਣਾ ਹੀ ਤੱਤ ਖਾਲਸੇ ਬਾਰੇ ਹੈ। ਜਿਹੜੇ ਹਾਰ ਗਏ ਉਹ ਤਾਂ ਕਿਸੇ ਲੇਖੇ 'ਚ ਨਹੀਂ ਨਾ ਆਉਂਦੇ ਹੁੰਦੇ।
ਯਾ। ਯਾ। ਯਾ।
ਤੇ ਇਦਾਂ ਹੋਇਆ, ਜਦੋਂ ਪਰਚੀ ਆ ਗਈ ਤੱਤ ਖਾਲਸੇ ਦੀ ਤੇ ਉੱਥੇ ਦਰੋਗਾ ਹੈਗਾ ਫਰਖਸ਼ੀਰ ਬਾਦਸ਼ਾਹ ਦਾ ਅੰਮ੍ਰਿਤਸਰ ਦਾ,
ਹੂੰ। ਯਾ।
ਤੇ ਜਦੋਂ ਬੰਦਾ Singh ਬਹਾਦਰ ਦੇ ਜਿਹੜੇ Singh ਸੀਗੇ ਨਾਲ, ਹਨਾ,
ਆ।
ਉਹ ਉਹਨੇ ਫੜ ਲਏ।
ਹੂੰ।
ਫੜ ਕੇ ਤੇ ਇਹਨਾਂ ਦੇ ਕੋਲ ਤਤਕਾਲ ਖਾਲਸੇ ਦੇ ਅੱਗੇ ਕਰ ਦਿੱਤੇ।
ਹੂੰ।
ਕਹਿੰਦੇ ਵੀ ਆਹ ਫੜ ਲਓ ਆਪਣੇ ਜਿਹੜੇ ਤੁਹਾਡੇ ਇਹ ਬੰਦੇ ਤੁਹਾਡੇ ਵਿਰੋਧੀ ਹੈ,
ਆ।
ਤੇ ਇਹਨਾਂ ਦਾ ਜੋ ਆਪਣਾ ਤੁਸੀਂ ਹਿਸਾਬ ਕਰਨਾ ਕਰ ਲਓ, ਹਨਾ।
ਹੂੰ।
ਕਹਿੰਦੇ ਦੋ ਓੜ ਤੇ ਪਕੜਨ ਦੌੜੇ, ਫੜ ਫੜ ਸ਼ਸਤਰ ਆਗੇ ਧੌੜੇ, ਤਾਹੇ ਹੁਤੇ ਦਰੋਗਨ ਤੁਰਕਨ ਕੋਊ, ਕਹੀ ਮਨਸੂਬੇ ਦੇਖੋ ਤੇਊ, ਤੁਰਤ ਦਰੋਗਨ ਪਕੜ ਮੰਗਾਇਓ, ਪੜ ਕਰ ਖਾਲਸੇ ਹੱਥ ਫੜਾਇਓ।
ਯਾ। ਹੂੰ। ਆ। ਯਾ।
ਤੇ ਦਰੋਗੇ ਨੇ ਉਹ ਚਿੱਠੀ ਕੱਢੀ ਆ ਭਾਜੀ,
ਹੂੰ।
ਵੀ ਦਰੋਗਾ ਕਹਿ ਰਿਹਾ ਜਿਹੜਾ ਉਹਨਾਂ ਦੇ ਵਿੱਚ ਸਮਝੌਤਾ ਕਰਾਉਣ ਵਾਸਤੇ ਆਇਆ ਸੀ, ਜਦੋਂ ਚਿੱਠੀਆਂ ਪਾਈਆਂ ਤੇ ਕੋਈ ਪਰਚੀ ਅਜੇ ਤਰੀ ਨਹੀਂ, ਤੇ ਉਹਦੇ ਵਿੱਚੋਂ ਬਾਅਦ ਚ ਦਰੋਗੇ ਨੇ ਕੱਢ ਕੇ ਲਿਆਂਦੀ।
ਹੂੰ। ਹੂੰ।
ਦਰੋਗਾ ਕਹਿੰਦਾ ਆਹ ਦੇਖੋ ਤੱਤ ਖਾਲਸੇ ਦੀ ਜਿੱਤ ਹੋਈ ਆ ਭਾਈ।
ਹਾਂ।
ਹੁਣ ਦੇਖੋ ਤੁਸੀਂ ਭਾਜੀ ਵੀ ਅੱਜ ਅੱਜ ਵੀ ਉੱਥੇ ਗੱਲ ਖੜੀ ਹੈ, ਹਨਾ।
ਉਹ ਉਹ ਜਾਣੀ ਇਹ ਬਹੁਤ ਵੱਡੀ ਗੱਲ ਬਣਾ ਕੇ ਪੇਸ਼ ਕੀਤੀ ਜਾਂਦੀ ਆ ਵੀ ਪਰਚੀਆਂ ਦੇ ਨਾਲ ਇਦਾਂ ਅਰਦਾਸ ਕੀਤੀ ਸੀ ਵੀ ਪਰਚੀ ਉਹਨਾਂ ਦੀ ਆ ਗਈ।
ਹਾਂਜੀ, ਹੁਣ ਤੁਸੀਂ ਦਰੋਗੇ ਨੂੰ ਮੰਨ ਲਓ ਸੈਂਟਰ ਗੌਰਮੈਂਟ,
ਹਾਂ,
ਤੇ ਦੂਜੇ ਪਾਸੇ ਮੰਨ ਲਓ ਤੱਤ ਖਾਲਸਾ ਅੰਮ੍ਰਿਤਪਾਲ ਨੂੰ, ਸਿਮਰਨਜੀਤ ਮਾਨ ਨੂੰ, ਸਰਬਜੀਤ ਖਾਲਸੇ ਨੂੰ।
ਹੂੰ, ਹਾਂ, ਹੂੰ,
ਉਹ ਕਹਿੰਦੇ ਇਹ ਤਾਂ ਇਹਨਾਂ ਦੀ ਜਿੱਤ ਹੋਈ ਹੈ, ਸਾਡੀ ਥੋੜਾ ਜਿੱਤ ਹੋਈ
ਆ ਆ
ਹੈਨਾ। ਤੇ ਕਹਿੰਦੇ ਦਰੋਗੇ ਨੇ ਆਪ ਪਰਚੀ ਕੱਢ ਕੇ ਫੜਾਈ, ਕਹਿੰਦੇ ਵੀ ਇਹਦੇ ਤੇ ਫਤਿਹ ਗੁਰੂ ਕੀ ਹੈ ਤਰ ਆਈ, ਗੁਰੂ ਦੀ ਫਤਿਹ ਤਰ ਆਈ ਹੈ।
ਹੂੰ,
ਦੋ ਔਰ ਉਨ ਆਖ ਸੁਣਾਈ, ਉਹਨੇ ਆਖ ਕੇ ਸੁਣਾ ਦਿੱਤਾ ਉੱਚੀ ਬਈ ਇਹ ਪਰਚੀ ਤੱਤ ਖਾਲਸੇ ਦੀ ਹੈ ਤੇ ਜਿੱਤਿਆ ਵੀ ਇੱਥੇ ਤੱਤ ਖਾਲਸਾ ਹਨਾ।
ਆ ਹੂੰ।